ਇਹ ਡਿਟੇਲ ਤੁਹਾਨੂੰ ਬਾਅਦ 'ਚ ਦਿੱਤੀ ਜਾਊਗੀ ਜੀ।
ਮਾੜਾ ਜਿਹਾ ਦੱਸ ਦਿਓ।
ਬਾਅਦ 'ਚ ਦਿੱਤੀ ਜਾਊਗੀ।
ਥੋੜਾ ਦੱਸ ਦਿਓ।
ਸਾਨੂੰ ਡਿਊਟੀ ਕਰਨ ਦਿਓ ਜੀ।
ਥੋੜਾ ਬਰੀਫ ਕਰ।
ਸਾਨੂੰ ਆਪਣੀ ਡਿਊਟੀ ਕਰਨ ਦਿਓ।
ਪਰ ਉਹ ਤੇ ਖੁਸ਼ ਹੋ ਗਏ ਨਾ ਜਿਨ੍ਹਾਂ ਨੇ ਹੋਣਾ ਸੀ, ਉਹਨਾਂ ਨੂੰ ਖੁਸ਼ੀ ਮਿਲਣੀ ਚਾਹੀਦੀ। ਉਹਨਾਂ ਦੇ ਹੋਰ ਸਿਤਾਰ ਲੱਗਣਗੇ ਜਿਹੜੇ ਕਹਿੰਦੇ ਆ ਕਿ ਅਸੀਂ ਲੱਗੇ ਕਰਨ।
ਅੱਛਾ, ਸੰਦੀਪ ਦੇ ਉੱਤੇ ਪਰਚੇ ਕਿੰਨੇ ਕੁ ਦਰਜ ਹੈਗੇ ਨੇ? ਹੋਰ ਵੀ ਕੋਈ? ਇੱਕੋ ਹੀ ਆ?
ਇਹ ਨਹੀਂ ਮੈਨੂੰ ਪਤਾ। ਹੁਣ ਬਸ ਕਰੋ, ਮੇਰੇ ਮੂੰਹ ਚੋਂ ਨਹੀਂ ਮੈਨੂੰ ਪਤਾ।
ਪੁਲਿਸ ਨਾਲ ਸੀਗੀ, ਹੁਣ ਖਿਲਾਫ ਹੋ ਗਈ।
ਹਾਂਜੀ, ਇਦਾਂ ਹੀ ਆ।
ਪਹਿਲਾਂ ਪੁਲਿਸ ਕੀ ਆਪ ਕਹਿੰਦੀ ਸੀ ਵੀ ਵਿੱਚ?
ਸਰ, ਹੁਣ ਨਹੀਂ ਕੁਝ ਬੋਲਣਾ।
ਨਾਮ ਕੀ ਆਪਣਾ ਤੇ ਆਪਣੇ ਬਾਰੇ ਜਾਣਕਾਰੀ।
ਗੁਰਪ੍ਰੀਤ ਆ ਮੇਰਾ ਨਾਮ।
ਤਾਂ ਬਿਲਕੁਲ ਇਹ ਉਹ ਪਰਿਵਾਰ ਦੇ ਮੈਂਬਰ ਨੇ ਜਿਨ੍ਹਾਂ ਦਾ ਘਰ ਹੈ, ਜਿਨ੍ਹਾਂ ਦਾ ਘਰ ਢਾਇਆ ਜਾ ਰਿਹਾ।
ਆਪਣਾ
ਹਾਂਜੀ ਮੈਮ, ਥੋੜੀ ਜਾਣਕਾਰੀ ਦਿਓ। ਹਾਂਜੀ, ਮੈਂ ਥੋੜਾ ਜਿਹਾ ਦੱਸ ਦਿਓ ਜੀ।
ਘਰ ਕਿਹਦਾ? ਤੁਹਾਡਾ ਘਰ ਹੈ? ਨਹੀਂ, ਘਰ ਤੁਹਾਡਾ ਹੈ?
ਪਿੱਛੇ ਹੋ ਜਾਣ।
ਨਹੀਂ, ਘਰ ਤੁਹਾਡਾ ਹੈ? ਮੈਡਮ, ਦੱਸੋਗੇ ਤਾਂ ਹੀ ਪਤਾ ਲੱਗੂਗਾ ਨਾ।
ਪਤਾ।
ਫਿਰ ਕਿਉਂ ਢਾਹ ਰਹੀ ਹੈ, ਦੱਸੋ ਨਾ ਫਿਰ। ਫਿਰ ਪੁਲਿਸ ਕਿਉਂ ਢਾਹ ਰਹੀ ਹੈ ਫਿਰ?
ਪਤਾ।
ਨਾ ਫਿਰ ਕਿਉਂ ਨਹੀਂ ਬੋਲਦੇ? ਦੱਸੋ ਨਾ, ਇਹ ਨਜਾਇਜ਼ ਹੋਣੀ ਤੇ ਦੱਸੋ।
ਨਜਾਇਜ਼ ਹੀ ਆ, ਨਜਾਇਜ਼ ਹੀ ਆ।
ਕੌਣ ਕਰ ਰਿਹਾ ਤੁਹਾਡੇ ਨਾਲ ਨਜਾਇਜ਼?
ਨਜਾਇਜ਼ ਹੀ ਹੁੰਦੇ ਆ, ਨਜਾਇਜ਼।
ਪਹਿਲੇ ਪੁਲਿਸ ਨੂੰ ਪਤਾ ਸੀ ਕਿ ਨਸ਼ਾ ਤੇ ਇੱਥੇ ਤੁਹਾਡਾ ਵਿਕਦਾ ਸੀ ਪਹਿਲੇ?
ਸਾਰਾ ਕੁਝ ਪਤਾ ਹੁੰਦਾ ਹੈ। ਹਾਂਜੀ, ਸਾਰੇ ਪਤਾ ਹੁੰਦਾ।
ਹੁਣ ਮੰਗ ਕਰਦੇ ਜੀ ਕੋਈ
ਹੁਣ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ?
ਸਰ, ਉਹ ਨਸ਼ੇ ਤੇ ਲੱਗ ਗਿਆ ਸੀ, ਉਹ ਆਪਣੇ ਲਈ ਨਸ਼ਾ ਨੁਸ਼ਾ ਲੈਣ ਗਿਆ ਸੀ, ਇਹਨਾਂ ਨੇ ਸੋਚਿਆ ਕਿ ਉਹ ਵੇਚਦਾ ਵਾ, ਬਸ ਇਹੋ ਗੱਲ ਹੋਈ।
ਕੀ ਨਾਮ ਉਹਨਾਂ ਦਾ?
ਪਰਚਾ ਇੱਕੋ ਹੀ ਦਰਜ ਹੈਗਾ ਸੀ?
ਹਾਂਜੀ।
ਹੁਣ ਇਸ ਵਕਤ ਕਿੱਥੇ ਨੇ? ਇਸ ਵਕਤ ਕਿੱਥੇ ਨੇ?
ਉਹ ਥਾਣੇ ਵਿੱਚ ਆ, ਬੰਦ ਕੀਤਾ ਇਹਨਾਂ ਨੇ।
ਮੈਡਮ, ਦੇਰ ਰਾਤ
ਮੈਡਮ ਨੇ ਬੰਦ, ਆਹ ਵਾਲੇ ਮੈਡਮ ਨੇ ਬੰਦ ਕੀਤਾ ਹੋਇਆ ਉੱਥੇ ਨਾ।
ਨਹੀਂ, ਕਿਰੋਂ ਦਾ ਰਾਤ ਚੁੱਕਿਆ?
ਉੱਥੋਂ ਹੀ ਆਏ ਆ, ਸਵੇਰ ਦੇ ਉੱਤੇ ਬੈਠੇ ਆ।
ਮੈਡਮ, ਰਾਤ ਦਾ ਤੁਸੀਂ ਬੰਦ ਕੀਤਾ ਜੀ ਕਹਿ ਰਹੇ ਨੇ?
ਸਵੇਰੇ ਲੈ ਕੇ ਆਏ ਚੱਕ ਕੇ।
ਇਹ ਤੜਕੇ ਤੁਸੀਂ ਚੁੱਕਿਆ ਵਾ?
ਕਿੰਨਾ ਸਮਾਂ ਹੋ ਗਿਆ ਉਹਨਾਂ ਨੂੰ? ਕਿੰਨਾ ਸਮਾਂ ਹੋ ਗਿਆ?
ਨਹੀਂ ਮੈਡਮ, ਦੱਸ ਦਿਓ ਨਾ, ਤੁਸੀਂ ਕਹਿ ਰਹੇ ਹੋ।
ਉਹਦੇ ਤੇ ਮੇਰੀ ਗੱਲ ਸੁਣੋ, ਉਹਦੇ ਤੇ ਆਲਰੇਡੀ ਚਾਰ ਮੁਕੱਦਮੇ ਦਰਜ ਹੈ ਜੀ ਐਨਡੀ ਦੇ, ਠੀਕ ਹੈ?
ਉਹ ਕਹਿ ਰਹੇ ਇੱਕੋ ਪਰਚਾ।
ਚਾਰ ਮੁਕੱਦਮੇ ਦਰਜ ਹੈ, ਠੀਕ ਹੈ? ਉਹਦੀ ਡਿਟੇਲ ਆਪਾਂ ਬਾਅਦ ਚ ਦਿੰਦੇ ਆ, ਠੀਕ ਹੈ? ਮੇਰੀ ਗੱਲ ਸੁਣੋ, ਚਾਰ ਮੁਕੱਦਮੇ ਦਰਜ ਹੈ, ਇਹਦੀ ਤੁਹਾਨੂੰ ਡਿਟੇਲ ਦੇ ਦਿੰਦੇ ਆ, ਠੀਕ ਹੈ?
ਕਿਹੜਾ ਕਿਹੜਾ ਮੁਕੱਦਮਾ ਦਰਜ ਹੈ ਮੈਡਮ, ਦੱਸ ਦਿਓ ਮਾੜਾ ਜਿਹਾ।
ਮੇਰੇ ਕੋਲ ਹੁਣ ਡਿਟੇਲ ਨਹੀਂ ਹੈ, ਮੈਂ ਡਿਟੇਲ ਦੇ ਦਿੰਦੀ ਆ। ਚਾਰ ਚਾਰ ਮੁਕੱਦਮੇ ਦਰਜ ਹੈ, ਮੈਂ ਡਾਇਰੀ ਉੱਥੇ ਪਈ ਹੈ, ਮੈਂ ਤੁਹਾਨੂੰ ਦੇ ਦਿੰਦੀ।
ਵੱਡਾ ਕੰਮ ਕਰਨਾ ਹੈ ਡਿਟੇਲ।